Badshah ਦੇ ਪਿਆ ਥੱਪੜ, ਵਾਇਰਲ ਹੋਈ ਵੀਡੀਓ, ਸ਼ਖਸ ਨੇ ਚੁੱਕਿਆ ਬਾਦਸ਼ਾਹ ਤੇ ਹੱਥ, ਹੋ ਗਏ ਟਰੋਲ। ਬਾਲੀਵੁੱਡ ਤੇ ਪੋਲੀਵੁੱਡ ਇੰਡਸਟਰੀ ਦੇ ਮਸ਼ਹੂਰ rapper badshah ਆਏ ਦਿਨੀ ਚਰਚਾ 'ਚ ਹੀ ਰਹਿੰਦੇ ਨੇ। ਪਹਿਲਾਂ ਦੁਆ ਲਿਪਾ ਨੂੰ ਦਿੱਤੀ ਟਿੱਪਣੀ ਕਾਰਨ ਤੇ ਕਦੇ ਕੁਝ ਹੋਰ। ਹੁਣ ਜੋ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਉਹ ਹੈ ਬਾਦਸ਼ਾਹ ਨੂੰ ਥੱਪੜ। ਜੀ ਹਾਂ, ਇੱਕ ਵੀਡੀਓ 'ਚ ਕਿਸੇ ਸ਼ਖਸ ਨੇ ਬਾਦਸ਼ਾਹ ਦੇ ਥੱਪੜ ਮਾਰਿਆ ਹੈ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਬਾਦਸ਼ਾਹ ਦੇ ਫੈਨਸ ਹੈਰਾਨ ਹੋ ਗਏ ਤੇ ਜਾਣਨਾ ਚਾਹੁੰਦੇ ਨੇ ਕਿ ਅਸਲ 'ਚ ਮਾਮਲਾ ਕੀ ਹੈ। ਦਰਅਸਲ ਰੈਪਰ ਦੀ ਜੋ ਵੀਡੀਓ ਸਾਹਮਣੇ ਆਈ ਹੈ, ਜਿਸ 'ਚ ਉਹ ਕਿਸੇ ਨਾਲ ਬਹਿਸ ਕਰਦੇ ਹੋਏ ਦਿਖਾਈ ਦੇ ਰਹੇ ਨੇ ਤੇ ਕਿਸੇ ਤਰ੍ਹਾਂ ਸਾਹਮਣੇ ਬੈਠਾ ਸ਼ਖਸ ਗੁੱਸੇ 'ਚ ਬਾਦਸ਼ਾਹ ਨੂੰ ਥੱਪੜ ਮਾਰ ਦਿੰਦਾ ਹੈ, ਜਿਸ ਤੋਂ ਬਾਅਦ ਉਸਦੇ ਚਿਹਰੇ ਤੇ ਕੁਝ ਲੱਗ ਜਾਂਦਾ ਹੈ ਤੇ ਇਹ ਸਭ ਦੇਖ ਕੇ ਬਾਦਸ਼ਾਹ ਖੁਦ ਹੀ ਹੈਰਾਨ ਹੋ ਜਾਂਦੇ ਨੇ। ਪਹਿਲਾਂ ਇਹ ਵੀਡੀਓ ਦੇਖੋ।
कोई फायदा नहीं होता, ऐसे नहीं चलेगा।
नहीं, बट मैंने ये पहले भी आपसे बात की हुई है ना कि ये करना
अरे, जितनी मर्जी बात करो, ऐसे थोड़ी ना। ये हर हर बात में वही बकवास, हर बात में वही।
अरे बट हर बार आप बोलोगे वैसे तो नहीं।
मैं क्या करूं यार, मेरी प्रॉब्लम थोड़ी ना है।
अरे बट ये ये क्या है ये?
ਇਹ ਵੀਡੀਓ ਵਾਇਰਲ ਹੋਈ ਨਹੀਂ ਕਿ ਲੋਕਾਂ ਦੇ ਕਮੈਂਟ ਆਉਣੇ ਸ਼ੁਰੂ ਹੋ ਗਏ ਕਿ ਇਹ ਵੀਡੀਓ ਸਕ੍ਰਿਪਟਡ ਹੈ। ਇਹ ਬਾਦਸ਼ਾਹ ਕੇ ਗਾਣੇ ਤੋਂ ਖਤਮ, ਅਬ ਬਸ ਯਹੀ ਕਰੇਗਾ। ਇੱਕ ਹੋਰ ਯੂਜ਼ਰ ਨੇ ਕਿਹਾ, ਕਲੀਅਰ ਦਿਖ ਰਹਾ ਹੈ ਸਕ੍ਰਿਪਟਡ ਹੈ, ਸਕ੍ਰਿਪਟਡ ਸੇ ਵੀ ਬੁਰਾ acting. This is hashtag like one slap, one comment ten slaps, one retweet hundred slaps. ਇਸ ਤੋਂ ਪਹਿਲਾਂ ਵੀ ਬਾਦਸ਼ਾਹ ਦੁਆ ਲੀਪਾ ਤੇ ਕਮੈਂਟ ਕਰ ਬਾਦਸ਼ਾਹ ਬਹੁਤ ਟਰੋਲ ਹੋਏ ਸੀ ਤੇ ਹੁਣ ਇਹ ਥੱਪੜ ਵਾਲੀ ਵੀਡੀਓ ਤੋਂ ਬਾਅਦ ਹੋਰ ਟਰੋਲ ਹੋ ਰਹੇ ਨੇ। ਅਗਲੇ ਵਾਇਰਲ ਵੱਲ ਵਧਦੇ ਹਾਂ। ਇੱਕ ਵਾਰ ਫਿਰ ਤੋਂ ਸੋਸ਼ਲ ਮੀਡੀਆ ਤੇ ਪੋਲੀਟੀਕਲ ਪਾਰਟੀਆਂ ਦੀਆਂ ਟਰੋਲਿੰਗ ਸ਼ੁਰੂ ਹੋ ਗਈ ਹੈ। ਇਨ੍ਹੀਂ ਦਿਨੀਂ ਅਕਾਲੀ ਦਲ ਟਰੋਲਿੰਗ ਦੇ ਨਿਸ਼ਾਨੇ ਤੇ ਹੈ, ਜਿਸ ਦੀਆਂ ਚਲਦਿਆਂ ਇੱਕ ਕਾਰਟੂਨ ਵਾਇਰਲ ਕੀਤਾ ਗਿਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਕਾਰਟੂਨ ਬਣਾ ਸੁਖਬੀਰ ਬਾਦਲ ਤੇ ਉਹਨਾਂ ਦੀ ਪਤਨੀ ਹਰਸਿਮਰਤ ਬਾਦਲ ਬੈਠੇ ਟੀਵੀ ਦੇਖ ਰਹੇ ਨੇ ਤੇ ਮਜੀਠੀਆ ਦੀ ਗ੍ਰਿਫਤਾਰੀ ਦੀ ਖਬਰ ਦੇਖ ਕੇ ਹਰਸਿਮਰਤ ਬਾਦਲ ਸੁਖਬੀਰ ਬਾਦਲ ਨੂੰ ਕਹਿੰਦੇ ਨੇ ਕਿ ਜਿੱਦਾਂ ਵੀ ਕਰਕੇ ਮੇਰੇ ਭਰਾ ਨੂੰ ਬਚਾਓ, ਤੇ ਅੱਗੇ ਸੁਖਬੀਰ ਬਾਦਲ ਕਹਿੰਦੇ ਨੇ ਕਿ ਤੈਨੂੰ ਆਪਣੇ ਭਰਾ ਦੀ ਪਈ ਹੈ ਤੇ ਇੱਥੇ ਪਾਰਟੀ ਦੀ ਬਚੀ ਖੁਚੀ ਇੱਜ਼ਤ ਖਰਾਬ ਹੋ ਰਹੀ ਹੈ, ਕੁਝ ਕਰਨਾ ਪਵੇਗਾ ਜਿਸ ਨਾਲ ਇਹ ਸੱਚਾਈ ਸਾਜ਼ਿਸ਼ ਲੱਗੇ। ਤੇ ਫਿਰ ਦਿਖਾਈ ਕਾਰਟੂਨ ਅਨੁਸਾਰ ਸੁਖਬੀਰ ਬਾਦਲ ਆਪਣੇ ਸਾਥੀਆਂ ਨੂੰ ਫੋਨ ਕਰਕੇ ਕਹਿੰਦੇ ਨੇ ਕਿ ਕਿਸੇ ਤਰ੍ਹਾਂ ਕਰਕੇ ਇਸ ਮਾਮਲੇ 'ਚ ਕੇਜਰੀਵਾਲ ਨੂੰ ਲਿਆਓ ਤੇ ਇਸ ਮਾਮਲੇ 'ਚ ਫਸਾਓ, ਕਿਉਂਕਿ ਸਾਰੀਆਂ ਪਾਰਟੀਆਂ ਇਸ ਸਮੇਂ ਕੇਜਰੀਵਾਲ ਦੇ ਖਿਲਾਫ ਹੈ। ਇਸ ਤਰ੍ਹਾਂ ਇੱਕ ਪਾਰਟੀ ਦੂਜੀ ਪਾਰਟੀ ਨੂੰ ਟਰੋਲ ਕਰਦੀ ਨਜ਼ਰ ਆ ਰਹੀ ਹੈ। ਇਸ ਵੀਡੀਓ ਨੂੰ ਆਮ ਆਦਮੀ ਪਾਰਟੀ ਨੇ ਆਪਣੇ ਅਫੀਸ਼ੀਅਲ ਪੇਜ ਤੇ ਪੋਸਟ ਕੀਤਾ ਹੈ। ਇਸ ਵੀਡੀਓ ਤੇ ਬਹੁਤ ਲੋਕਾਂ ਨੇ ਕਮੈਂਟ ਵੀ ਕੀਤੇ ਤੇ ਕਿਹਾ, ਪੋਗੋ ਨੂੰ ਮਾਤ ਪਾਤੀ, ਐਵੇਂ ਝੂਠੀਆਂ ਐਡਸ 'ਚ ਨਹੀਂ ਆਉਂਦੇ ਆਪਾਂ and don't make people fool. ਇੱਕ ਹੋਰ ਯੂਜ਼ਰ ਨੇ ਕਿਹਾ, ਚੁਟਕਲੇ ਸੁਣਾਉਣੇ ਵਾਲੇ ਦੀ ਪਾਰਟੀ ਆਹੋ ਕੁਝ ਕਰ ਸਕਦੀ ਹੈ। ਅਗਲੇ ਵਾਇਰਲ ਵੱਲ ਦੇਖਦੇ ਹਾਂ ਕਿ ਇਸ ਵਾਇਰਲ 'ਚ ਤੁਹਾਨੂੰ ਇੱਕ ਅਜੀਬੋ-ਗਰੀਬ ਵਿਆਹ ਬਾਰੇ ਦੱਸਦੇ ਹਾਂ, ਅਜਿਹੇ ਰੀਤੀ ਰਿਵਾਜ ਜੋ ਹੈਰਾਨ ਕਰ ਦੇਣਗੇ। ਦਰਅਸਲ ਮੈਕਸੀਕੋ ਦੇ ਇੱਕ ਛੋਟੇ ਜਿਹੇ ਸ਼ਹਿਰ ਦੇ ਮੇਅਰ ਨੇ ਲੋਕਾਂ ਦੀ ਚੰਗੀ ਕਿਸਮਤ ਲਿਆਉਣ ਲਈ ਜਾਨਵਰਾਂ ਨਾਲ ਵਿਆਹ ਕਰਵਾਉਂਦੇ ਨੇ, ਕਿਉਂਕਿ ਉਹਨਾਂ ਦਾ ਅਜਿਹਾ ਮੰਨਿਆ ਜਾਂਦਾ ਹੈ ਕਿ ਜਾਨਵਰਾਂ ਨਾਲ ਵਿਆਹ ਕਰਨ ਨਾਲ ਚੰਗੀ ਫਸਲ, ਜ਼ਿਆਦਾ ਮੀਂਹ ਅਤੇ ਸੁਪਨੇ ਪੂਰੇ ਹੁੰਦੇ ਨੇ। ਇਸ ਕਰਕੇ ਮੈਕਸੀਕੋ 'ਚ ਇੱਕ ਨੌਜਵਾਨ ਨੇ ਮਗਰਮੱਛ ਨਾਲ ਵਿਆਹ ਕਰਵਾ ਕੇ ਉਸ ਨੂੰ ਕਿਸ ਕੀਤਾ ਹੈ। ਦਰਅਸਲ ਇਹ ਰੀਤੀ ਰਿਵਾਜ ਉਦੋਂ ਸ਼ੁਰੂ ਹੋਇਆ ਜਦੋਂ ਇੱਕ ਰਾਜੇ ਨੇ ਹਵਾਈ ਦੀ ਰਾਜਕੁਮਾਰੀ ਯਾਨੀ ਕਿ ਮਗਰਮੱਛ ਨਾਲ ਵਿਆਹ ਕੀਤਾ ਸੀ, ਜੋ ਕਿ ਇੱਕ ਏਕਤਾ ਦਾ ਪ੍ਰਤੀਕ ਹੈ। ਇਹ ਤਸਵੀਰ ਬਹੁਤ ਵਾਇਰਲ ਹੋ ਰਹੀ ਹੈ ਕਿਉਂਕਿ ਲੋਕਾਂ ਨੇ ਅਜਿਹੇ ਰੀਤੀ ਰਿਵਾਜ ਪਹਿਲੀ ਵਾਰ ਦੇਖੇ, ਜਿਸ ਤੋਂ ਬਾਅਦ ਇਸ ਵੀਡੀਓ ਤੇ ਬਹੁਤ ਲੋਕਾਂ ਨੇ ਕਮੈਂਟ ਵੀ ਕੀਤੇ।
ਇੱਕ ਯੂਜ਼ਰ ਨੇ ਕਿਹਾ, ਮੈਕਸੀਕੋ ਦੇ ਇੱਕ ਮੇਅਰ ਨੇ ਇੱਕ ਮਗਰਮੱਛ ਨਾਲ ਵਿਆਹ ਕਰਵਾਇਆ, ਨਾਲ ਹੱਸਣ ਵਾਲੀ ਇਮੋਜੀਜ਼। ਇੱਕ ਹੋਰ ਯੂਜ਼ਰ ਨੇ ਕਿਹਾ, ਖੈਰ ਇਹ ਸ਼ਾਂਤਮਈ ਘਰ ਹੈ ਕਿਉਂਕਿ ਉਸ ਦੀ ਪਤਨੀ ਦਾ ਮੂੰਹ ਜ਼ਿਆਦਾਤਰ ਸਮਾਂ ਬੰਦ ਰਹਿੰਦਾ ਹੈ। ਖੈਰ, ਇਸੇ ਤਰ੍ਹਾਂ ਦੀ ਅਜੀਬੋ-ਗਰੀਬ ਗੱਲਾਂ ਅਕਸਰ ਵਿਦੇਸ਼ਾਂ 'ਚ ਦੇਖਣ ਨੂੰ ਮਿਲਦੀਆਂ ਹੀ ਰਹਿੰਦੀਆਂ ਨੇ, ਕਿਉਂਕਿ ਉੱਥੇ ਦੇ ਰੀਤੀ ਰਿਵਾਜ ਪੰਜਾਬ ਨਾਲੋਂ ਕਿਤੇ ਵੱਖ ਨੇ। ਅੱਜ ਦੇ viral vibe 'ਚ ਇੰਨਾ ਹੀ, ਮਿਲਦੇ ਹਾਂ ਅਗਲੇ ਐਪੀਸੋਡ 'ਚ।